ਗਾਇਕਾ ਰੁਪਿੰਦਰ ਹਾਂਡਾ ਬੀਤੇ ਕੱਲ੍ਹ ਤੋਂ ਕਾਫੀ ਅ, ਵਿਵਾਦਾਂ ਦੇ ਵਿੱਚ ਫਸੀ ਹੋਈ ਹੈ। Canada Show ਦੇ ਵਿੱਚ ਹੋਏ ਪੰਗੇ ਤੋਂ ਬਾਅਦ ਲਗਾਤਾਰ ਉਸ ਦੀਆਂ ਕਈ ਵੀਡੀਓਜ਼ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅ, ਕਈ ਸਵਾਲ ਵੀ ਲੋਕਾਂ ਦੇ ਵੱਲੋਂ ਪੁੱਛੇ ਜਾ ਰਹੇ ਨੇ ਕਿ ਆਖਿਰਕਾਰ Canada Show ਦੇ ਵਿੱਚ ਇਹ ਪੰਗਾ ਕੀ ਪਿਆ ਸੀ। ਦੱਸ ਦਈਏ ਕਿ ਅ, ਐਡਮਿੰਟਨ ਦੇ ਵਿੱਚ ਰੁਪਿੰਦਰ ਹਾਂਡਾ ਦਾ ਸ਼ੋਅ ਸੀ, ਪਰ ਅ, ਉਸ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਰੁਪਿੰਦਰ ਹਾਂਡਾ ਮਾਈਕ ਸੁੱਟ ਕੇ ਸਟੇਜ ਤੋਂ ਨਿਕਲਦੀ ਹੋਈ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਕਈ ਹੋਰ ਵੀਡੀਓਜ਼ ਸਾਹਮਣੇ ਆਈਆਂ, ਇੱਕ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਉਂਦੀ ਗਈ ਔਰ ਅ, ਪ੍ਰਮੋਟਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਰੁਪਿੰਦਰ ਹਾਂਡਾ ਦੇ ਨਾਲ ਉੱਥੇ ਬਦਸਲੂਕੀ ਕੀਤੀ ਗਈ ਤਾਂ ਉਹ ਵੀ ਅ, ਦੇਖਣ ਨੂੰ ਮਿਲੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਅ, ਲੋਕਾਂ ਦੇ ਕਾਫੀ ਰਿਐਕਸ਼ਨ ਦੇਖਣ ਨੂੰ ਮਿਲੇ। ਪਰ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਰੁਪਿੰਦਰ ਹਾਂਡਾ ਦਾ ਪਹਿਲਾ ਰਿਐਕਸ਼ਨ ਦੇਖਣ ਨੂੰ ਮਿਲਿਆ ਹੈ। ਰੁਪਿੰਦਰ ਹਾਂਡਾ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਅ, ਜਿਸ ਵਿੱਚ ਸਾਰੀ ਗੱਲਬਾਤ ਦੱਸੀ ਹੈ ਕਿ ਆਖਿਰ ਕੱਲ ਸਟੇਜ ਤੇ ਉਸ ਦੇ ਨਾਲ ਕੀ ਕੁਝ ਹੋਇਆ, ਕੱਲ ਕੀ ਐਡਮਿੰਟਨ ਸ਼ੋਅ ਦੇ ਵਿੱਚ ਪੂਰਾ ਪੰਗਾ ਪਿਆ ਸੀ। ਤਾਂ ਦੱਸ ਦਈਏ ਕਿ ਅ, ਐਡਮਿੰਟਨ ਦੇ ਵਿੱਚ ਸ਼ੋਅ ਸੀ ਰੁਪਿੰਦਰ ਹਾਂਡਾ ਦਾ ਔਰ ਜਦੋਂ ਰੁਪਿੰਦਰ ਹਾਂਡਾ ਐਡਮਿੰਟਨ ਪਹੁੰਚਦੀ ਹੈ ਤਾਂ ਤਕਰੀਬਨ ਅ, ਡੇਢ ਵਜੇ ਤੱਕ ਰੁਪਿੰਦਰ ਹਾਂਡਾ ਐਡਮਿੰਟਨ ਪਹੁੰਚ ਜਾਂਦੀ ਹੈ। ਹਾਲਾਂਕਿ ਅ, ਪ੍ਰਮੋਟਰਾਂ ਦੇ ਵੱਲੋਂ ਉਸ ਨੂੰ ਸਿੱਧਾ ਉੱਥੇ ਸ਼ੋਅ ਵੈਨਿਊ ਤੇ ਆਉਣ ਲਈ ਮਜਬੂਰ ਕੀਤਾ ਜਾਂਦਾ ਹੈ ਔਰ ਕਿਹਾ ਜਾਂਦਾ ਹੈ ਕਿ ਤੁਸੀਂ ਉੱਥੇ ਆਵੋ। ਉੱਥੇ ਆ ਕੇ ਅ, ਉਸ ਨੂੰ ਇੱਕ ਬੁੱਕੇ ਦਿੱਤਾ ਜਾਂਦਾ, ਉਸ ਦਾ ਸਵਾਗਤ ਕੀਤਾ ਜਾਂਦਾ ਪ੍ਰਮੋਟਰ ਬੀਬੀ ਦੇ ਵੱਲੋਂ ਔਰ ਉਸ ਤੋਂ ਬਾਅਦ ਅ, ਉਸ ਨੂੰ ਅ, ਉੱਥੋਂ ਜਾਣ ਲਈ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਆਪਣੇ ਹੋਟਲ ਦੇ ਵਿੱਚ ਚਲੇ ਜਾਓ। ਜਦੋਂ ਅ, ਰੁਪਿੰਦਰ ਹਾਂਡਾ ਹੋਟਲ ਅ, ਜਾਂਦੀ ਹੈ ਤਾਂ ਉੱਥੋਂ ਲੋਕੇਸ਼ਨ ਵੀ ਉਸ ਨੂੰ ਨਹੀਂ ਦਿੱਤੀ ਜਾਂਦੀ। ਹੋਟਲ ਦੀ ਪੂਰੀ ਜਾਣਕਾਰੀ ਉਸ ਨੂੰ ਤਕਰੀਬਨ ਢਾਈ ਵਜੇ ਦੇ ਕਰੀਬ ਤੱਕ ਦਿੱਤੀ ਜਾਂਦੀ ਹੈ, ਜਿਸ ਕਰਕੇ ਤਕਰੀਬਨ ਢਾਈ ਵਜੇ ਅ, ਰੁਪਿੰਦਰ ਹਾਂਡਾ ਕਾਫੀ ਮੁਸ਼ਕਿਲ ਤੋਂ ਬਾਅਦ ਹੋਟਲ ਦੇ ਵਿੱਚ ਪਹੁੰਚਦੀ ਹੈ। ਉਸ ਦਾ ਕੋਈ ਸਹਿਯੋਗ ਪ੍ਰਮੋਟਰ ਅ, ਬੀਬੀ ਦੇ ਵੱਲੋਂ ਨਹੀਂ ਕੀਤਾ ਗਿਆ ਤਾਂ ਨਾ ਹੀ ਉਸ ਦੇ ਨਾਲ ਕੋਈ ਅ, ਜੋ ਅ, ਮ- ਬੰਦਾ ਰੱਖਿਆ ਗਿਆ ਜੋ ਉਸ ਨੂੰ ਹੋਟਲ ਤੱਕ ਲੈ ਕੇ ਜਾਵੇ। ਤਾਂ ਅ, ਜਦੋਂ ਰੁਪਿੰਦਰ ਹਾਂਡਾ ਮੈਨੇਜ ਕਰਦੀ ਹੈ, ਤਕਰੀਬਨ ਢਾਈ ਵਜੇ ਤੱਕ ਹੋਟਲ ਤੱਕ ਪਹੁੰਚਦੀ ਹੈ, ਤਾਂ ਉਸ ਤੋਂ ਬਾਅਦ ਵੀ ਵੈਨਿਊ ਤੱਕ ਉਹ ਕਿਸ ਤਰੀਕੇ ਨਾਲ ਆਵੇ ਤਾਂ ਇਸ ਬਾਰੇ ਉਸ ਨੂੰ ਕੋਈ ਅ, ਜਾਣਕਾਰੀ ਨਹੀਂ ਦਿੱਤੀ ਜਾਂਦੀ। ਰੁਪਿੰਦਰ ਹਾਂਡਾ ਦਾ ਕਹਿਣਾ ਹੈ ਕਿ ਅ, ਜੋ ਪੂਰਾ ਅ, ਉੱਥੇ ਘਟਨਾਕ੍ਰਮ ਹੋਇਆ, ਜੋ ਉਹ ਲੇਟ ਪਹੁੰਚੀ ਹੈ ਤਾਂ ਸਾਰਾ ਮੈਨੇਜਮੈਂਟ ਦੇ ਜ਼ਿੰਮੇ ਹੈ, ਕਿਉਂਕਿ ਮੈਨੇਜਮੈਂਟ ਦੇ ਵੱਲੋਂ ਉਸ ਨੂੰ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਮੈਨੇਜਮੈਂਟ ਵੱਲੋਂ ਉਸ ਨੂੰ ਮਿਸ ਇਨਫੋਰਮੇਸ਼ਨ ਦਿੱਤੀ ਗਈ ਬਾਰ-ਬਾਰ ਔਰ ਅ, ਹੋਟਲ ਤੱਕ ਜਾਣ ਦਾ ਉਸ ਦਾ ਕੋਈ ਜੁਗਾੜ ਨਹੀਂ ਕੀਤਾ ਗਿਆ। ਹੋਟਲ ਤੋਂ ਵੈਨਿਊ ਤੱਕ ਆਉਣ ਲਈ ਉਸ ਨੂੰ ਕੋਈ ਅ, ਪ੍ਰਬੰਧ ਨਹੀਂ ਕੀਤੇ ਗਏ ਔਰ ਜਿਸ ਕਰਕੇ ਜਦੋਂ ਉਹ ਲੇਟ ਪਹੁੰਚਦੀ ਵੀ ਹੈ ਸ਼ੋਅ ਦੇ ਵਿੱਚ ਤਾਂ ਅ, ਤਕਰੀਬਨ ਡੇਢ ਘੰਟਾ ਪਰਫਾਰਮ ਕਰਦੀ ਹੈ, ਪਰ ਉੱਥੇ ਵੀ ਪ੍ਰਮੋਟਰਾਂ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਅ, ਪ੍ਰਮੋਟਰ ਬੀਬੀ ਤੇ ਉਸਦੇ ਪਤੀ ਦੇ ਵੱਲੋਂ ਉਸ ਦਾ ਫੋਨ ਤੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਰੁਪਿੰਦਰ ਹਾਂਡਾ ਦੇ ਵੱਲੋਂ ਇਹ ਪੂਰੀ ਇੱਕ ਪੋਸਟ ਸਾਂਝੀ ਕਈ- ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅ, ਉਸ ਨੂੰ ਮਜਬੂਰ ਕੀਤਾ ਗਿਆ ਡੇਢ ਘੰਟਾ ਗਾਉਣ ਤੋਂ ਬਾਅਦ ਵੀ ਕਿ ਉਹ ਸਟੇਜ ਤੇ ਬੈਠੀ ਰਵੇ, ਲੋਕਾਂ ਦੇ ਨਾਲ ਗੱਲਬਾਤ ਕਰੇ ਔਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਇੱਥੋਂ ਤੱਕ ਕਿ ਉਸਦਾ ਮੋਬਾਈਲ ਖੋਹਣ ਦੀ ਕੋਸ਼ਿਸ਼ ਤੱਕ ਵੀ ਉੱਥੇ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਰੁਪਿੰਦਰ ਹਾਂਡਾ ਗੁੱਸੇ ਦੇ ਵਿੱਚ ਉੱਥੋਂ ਮਾਈਕ ਸੁੱਟ ਕੇ ਭੱਜੀ ਜਾਂਦੀ ਹੈ। ਤਾਂ ਉਹ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਪ੍ਰਮੋਟਰ ਬੀਬੀਆਂ ਦਾ ਇੱਥੇ ਪੱਖ ਵੀ ਦੇਖਣ ਨੂੰ ਮਿਲਦਾ ਹੈ, ਪਰ ਦੂਸਰੇ ਪਾਸੇ ਜਦੋਂ ਰੁਪਿੰਦਰ ਹਾਂਡਾ ਨਾਲ ਇਹ ਸਾਰੀ ਬਦਸਲੂਕੀ ਹੁੰਦੀ ਹੈ ਤਾਂ ਉੱਥੇ ਜੋ ਮੌਜੂਦ ਔਰਤਾਂ ਨੇ ਉਹ ਵੀ ਅੱਗੇ ਆਉਂਦੀਆਂ ਨੇ ਰੁਪਿੰਦਰ ਹਾਂਡਾ ਦੇ ਪੱਖ ਦੇ ਵਿੱਚ ਔਰ ਰੁਪਿੰਦਰ ਹਾਂਡਾ ਨੂੰ ਉਸ ਪੂਰੇ ਮਾਹੌਲ ਦੇ ਵਿੱਚੋਂ ਸਹੀ ਸਲਾਮਤ ਬਾਹਰ ਕੱਢਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਉਸ ਨੂੰ ਰੋਕ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਔਰ ਫੋਨ ਤੱਕ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਜੋ ਬੀਬੀਆਂ ਉੱਥੇ ਸ਼ੋਅ ਦੇ ਵਿੱਚ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਆ ਕੇ ਵਿੱਚ ਬਚਾਅ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਰੁਪਿੰਦਰ ਹਾਂਡਾ ਨੂੰ ਉੱਥੇ ਪੂਰੇ ਮਾਹੌਲ ਚੋਂ ਬਾਹਰ ਕੱਢਿਆ ਜਾਂਦਾ ਹੈ। ਤਾਂ ਹਾਲਾਂਕਿ ਇੱਥੇ ਰੁਪਿੰਦਰ ਹਾਂਡਾ ਦੇ ਵੱਲੋਂ ਉਹਨਾਂ ਬੀਬੀਆਂ ਦਾ ਧੰਨਵਾਦ ਵੀ ਕੀਤਾ ਗਿਆ ਔਰ ਕਿਹਾ ਗਿਆ ਕਿ ਉਹ ਕਿਸੇ ਵੀ ਸ਼ੋਅ ਦੇ ਵਿੱਚ ਜੇਕਰ ਗਾਉਂਦੀ ਹੈ ਤਾਂ ਆਪਣੇ ਜੋ ਆਡੀਅੰਸ ਆ ਤਾਂ ਉਸ ਦੇ ਲਈ ਗਾਉਣ ਜਾਂਦੀ ਹੈ ਔਰ ਜੋ ਇਲਜ਼ਾਮ ਉਸ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਪੈਸੇ ਕਰਕੇ ਰੁਪਿੰਦਰ ਹਾਂਡਾ ਸ਼ੋਅ ਦੇ ਵਿੱਚ ਲੇਟ ਪਹੁੰਚੀ, ਤਾਂ ਉਸ ਦਾ ਕਹਿਣਾ ਹੈ ਕਿ ਜੋ ਸ਼ੋਅ ਦੀ ਟਾਈਮਿੰਗ ਸੀ, ਜੋ ਜਿਸ ਤਰੀਕੇ ਨਾਲ ਉਹ ਲੇਟ ਸ਼ੋਅ ਦੇ ਵਿੱਚ ਪਹੁੰਚੀ, ਤਾਂ ਉਹ ਸਾਰਾ ਜਿੰਮੇ ਜਿੰਮਾ ਜੋ ਮੈਨੇਜਮੈਂਟ ਦਾ ਸੀ, ਕਿਉਂਕਿ ਮੈਨੇਜਮੈਂਟ ਦੇ ਵੱਲੋਂ ਕਿਸੇ ਤਰੀਕੇ ਦਾ ਉਸਦਾ ਸਹਿਯੋਗ ਨਹੀਂ ਕੀਤਾ ਗਿਆ, ਜਿਸ ਕਰਕੇ ਉਸ ਨੂੰ ਕਾਫੀ ਪਰੇਸ਼ਾਨੀਆਂ ਆਈ ਵੈਨਿਊ ਤੱਕ ਪਹੁੰਚਣ ਲਈ। ਉਸ ਨੂੰ ਐਡਮਿੰਟਨ ਉਹ ਡੇਢ ਵਜੇ ਤੱਕ ਪਹੁੰਚ ਚੁੱਕੀ ਸੀ। ਹਾਲਾਂਕਿ ਜਦੋਂ ਵੈਨਿਊ ਤੇ ਪਹੁੰਚਦੀ ਹੈ ਉਸ ਦਾ ਸਵਾਗਤ ਪ੍ਰਮੋਟਰ ਬੀਬੀ ਦੇ ਵੱਲੋਂ ਕੀਤਾ ਜਾਂਦਾ ਔਰ ਬੜੀ ਬਦਸਲੂਕੀ ਦੇ ਨਾਲ ਉੱਥੋਂ ਉਹਨੂੰ ਜਾਣ ਨੂੰ ਵੀ ਕਹਿ ਦਿੱਤਾ ਜਾਂਦਾ ਕਿ ਆਪਣੇ ਹੋਟਲ ਦੇ ਵਿੱਚ ਚਲੇ ਜਾਓ, ਪਰ ਹੋਟਲ ਦੀ ਕੋਈ ਜਾਣਕਾਰੀ ਉਸਨੂੰ ਨਹੀਂ ਦਿੱਤੀ ਜਾਂਦੀ। ਔਰ ਇੰਨਾ ਵੀ ਕਿਹਾ ਗਿਆ ਕਿ ਹੋਟਲ ਦੇ ਵਿੱਚ ਬੈਠ ਕੇ ਵੀ ਉਹ ਜਦੋਂ ਤਿਆਰ ਵੀ ਹੋ ਚੁੱਕੀ ਸੀ ਤਾਂ ਉਦੋਂ ਵੀ ਉਹ ਕਾਫੀ ਸਮਾਂ ਇੰਤਜ਼ਾਰ ਕਰਦੀ ਰਹੀ, ਉਦੋਂ ਵੀ ਉਸਨੂੰ ਕੋਈ ਲੈਣ ਨਹੀਂ ਆਇਆ, ਉਸ ਕੋਈ ਜਾਣਕਾਰੀ ਉਸਨੂੰ ਉਸ ਸਮੇਂ ਨਹੀਂ ਦਿੱਤੀ ਗਈ। ਹਾਲਾਂਕਿ ਜੋ ਵੀਡੀਓ ਕੱਲ੍ਹ ਸਾਹਮਣੇ ਆਈ ਉਸ ਦੇ ਵਿੱਚ ਸਾਫ਼ ਨਜ਼ਰ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਜਦੋਂ ਲੇਟ ਆਉਣ ਤੇ ਲੋਕਾਂ ਦੇ ਵੱਲੋਂ ਵੀ ਗੁੱਸਾ ਜ਼ਾਹਰ ਕੀਤਾ ਜਾਂਦਾ ਹੈ, ਤਾਂ ਰੁਪਿੰਦਰ ਹਾਂਡਾ ਉਸ ਸਮੇਂ ਵੀ ਦੱਸਣ ਦੀ ਕੋਸ਼ਿਸ਼ ਕਰਦੀ ਹੈ ਕਿ ਉਹ ਹੋਟਲ ਦੇ ਰੂਮ ਦੇ ਵਿੱਚ ਹੀ ਰੈਡੀ ਹੋ ਕੇ ਬੈਠੀ ਸੀ, ਪਰ ਉਸਨੂੰ ਕੋਈ ਲੈਣ ਨਹੀਂ ਆਇਆ। ਪਰ ਦੂਸਰੇ ਪਾਸੇ ਇੱਥੇ ਪ੍ਰਮੋਟਰ ਬੀਬੀ ਉਸਨੂੰ ਟੋਕ ਦਿੰਦੀ ਹੈ, ਨਾਲ ਹੀ ਉਸਨੂੰ ਕਹਿੰਦੀ ਹੈ ਕਿ ਜਿਹੜੇ ਪ੍ਰਮੋਟਰ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਉਹਦਾ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਤੁਹਾਨੂੰ ਪੈਸੇ ਨਹੀਂ ਮਿਲੇ ਸੀ, ਤੁਸੀਂ ਪੈਸਿਆਂ ਦਾ ਇੰਤਜ਼ਾਰ ਕਰ ਰਹੇ ਸੀ, ਤਾਂ ਇਸ ਕਰਕੇ ਤੁਸੀਂ ਸ਼ੋਅ ਦੇ ਵਿੱਚ ਲੇਟ ਪਹੁੰਚੇ। ਤਾਂ ਇਸ ਤਰੀਕੇ ਦੇ ਨਾਲ ਇਹ ਵੀਡੀਓ ਕੱਲ੍ਹ ਵਾਇਰਲ ਹੋਈ, ਬਾਅਦ ਵਿੱਚ ਲਗਾਤਾਰ ਕਈ ਵੀਡੀਓਜ਼ ਸਾਹਮਣੇ ਆਈਆਂ, ਰੁਪਿੰਦਰ ਹਾਂਡਾ ਦੇ ਹੱਕ ਦੇ ਵਿੱਚ ਵੀ ਕਈ ਲੋਕ ਉਤਰੇ। ਇੱਥੋਂ ਤੱਕ ਲੋਕਾਂ ਨੇ ਕਿਹਾ ਕਿ ਜਦੋਂ ਤੱਕ ਆਰਟਿਸਟ ਨੂੰ ਪੈਸੇ ਨਹੀਂ ਮਿਲਦੇ ਤਾਂ ਉਹ ਸਟੇਜ ਉੱਤੇ ਆ ਕੇ ਪਰਫਾਰਮ ਕਿਉਂ ਕਰਨ, ਕਿਉਂਕਿ ਜੇਕਰ ਉਹ ਇੱਕ ਵਾਰ ਪਰਫਾਰਮੈਂਸ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਕਲਾਕਾਰਾਂ ਨੂੰ ਪੁੱਛਿਆ ਨਹੀਂ ਜਾਂਦਾ, ਇਹਨਾਂ ਕਲਾਕਾਰਾਂ ਨੂੰ ਬਾਅਦ ਵਿੱਚ ਆਪਣੇ ਪੈਸੇ ਲੈਣ ਲਈ ਕਾਫੀ ਜਦੋਜਹਿਦ ਕਰਨੀ ਪੈਂਦੀ ਹੈ, ਕਾਫੀ ਸਟਰਗਲ ਉੱਥੇ ਕਰਨੀ ਪੈਂਦੀ ਹੈ। ਇਸ ਕਰਕੇ ਜੇਕਰ ਆਰਟਿਸਟ ਸ਼ੋਅ ਤੋਂ ਪਹਿਲਾਂ ਹੀ ਆਪਣੇ ਪੈਸੇ ਮੰਗਦਾ ਹੈ, ਪੂਰੇ ਪੈਸੇ ਚਾਹੁੰਦਾ ਹੈ, ਤਾਂ ਫਿਰ ਇਸ ਦੇ ਵਿੱਚ ਕੋਈ ਗਲਤੀ ਨਹੀਂ ਹੈ। ਪਰ ਰੁਪਿੰਦਰ ਹਾਂਡਾ ਦਾ ਇਹ ਪਹਿਲਾ ਬਿਆਨ ਇਸ ਪੂਰੇ ਮਾਮਲੇ ਦੇ ਉੱਤੇ ਔਰ ਪੂਰੀ ਘਟਨਾ ਨੂੰ ਕਲੀਅਰ ਕਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਵੀਡੀਓ ਲਗਾਤਾਰ ਸ਼ੋਅ ਦੀਆਂ ਬਾਹਰ ਆ ਰਹੀਆਂ ਨੇ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਉੱਥੇ ਜਦੋਂ ਇਹ ਪੂਰਾ ਘਟਨਾ ਚੱਕਰ ਹੋ ਜਾਂਦਾ, ਜਦੋਂ ਰੁਪਿੰਦਰ ਹਾਂਡਾ ਲੇਟ ਵੀ ਪਹੁੰਚਦੀ ਹੈ, ਉੱਥੇ ਬਹਿਸ ਬਸਾਈਆ ਵੀ ਹੁੰਦਾ ਹੈ ਔਰ ਉਸ ਤੋਂ ਬਾਅਦ ਪਰਫਾਰਮ ਰੁਪਿੰਦਰ ਹਾਂਡਾ ਦੇ ਵੱਲੋਂ ਕੀਤਾ ਜਾਂਦਾ ਹੈ। ਤਕਰੀਬਨ ਡੇਢ ਘੰਟਾ ਪਰਫਾਰਮੈਂਸ ਉਸ ਦੇ ਵੱਲੋਂ ਦਿੱਤੀ ਜਾਂਦੀ ਹੈ। ਉਹ ਵੀਡੀਓ ਵੀ ਸਾਹਮਣੇ ਆਈ ਜਿਸ ਦੇ ਵਿੱਚ ਰੁਪਿੰਦਰ ਹਾਂਡਾ ਭਾਵੁਕ ਹੁੰਦੀ ਹੋਈ ਨਜ਼ਰ ਆਈ ਹੈ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਉੱਥੇ ਬਣ ਗਿਆ ਸੀ ਤਾਂ ਉੱਥੇ ਰੁਪਿੰਦਰ ਹਾਂਡਾ ਨੂੰ ਆਪਣੀ ਸਟਰਗਲ ਵੀ ਯਾਦ ਆ ਗਈ, ਆਪਣੇ ਬੁਰੇ ਟਾਈਮ ਬਾਰੇ ਵੀ ਉਹਨਾਂ ਦੇ ਨਾਲ ਗੱਲਬਾਤ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇੰਡਸਟਰੀ ਦੇ ਵਿੱਚ ਕਿਸੇ ਦੇ ਵੱਲੋਂ ਉਸ ਦਾ ਸਾਥ ਨਹੀਂ ਦਿੱਤਾ ਗਿਆ। ਦੱਸਦੀ ਹੈ ਕਿ ਨੌਂ ਸਾਲ ਉਹ ਆਪਣੇ ਘਰ ਬੈਠੀ ਰਹੀ, ਨੌਂ ਸਾਲ ਤੱਕ ਉਸਨੇ ਗਾਣਾ ਨਹੀਂ ਗਾਇਆ। ਹਾਲਾਂਕਿ ਇੱਕ ਦੋ ਗਾਣੇ ਜੋ ਉਸ ਤੱਕ ਅਪਰੋਚ ਕੀਤੇ ਜਾਂਦੇ ਸੀ ਤਾਂ ਉਹ ਉਸ ਦੇ ਵੱਲੋਂ ਕੀਤੇ ਜਾਂਦੇ ਸੀ, ਪਰ ਮਿੰਨਤਾਂ ਕਰਕੇ ਉਸਨੇ ਕਦੇ ਕਿਸੇ ਤੋਂ ਕੋਈ ਕੰਮ ਨਹੀਂ ਲਿਆ। ਤਾਂ ਰੁਪਿੰਦਰ ਹਾਂਡਾ ਭਾਵੁਕ ਹੁੰਦੀ ਹੋਈ ਵੀ ਨਜ਼ਰ ਆਈ ਔਰ ਕਿਹਾ ਕਿ ਇੰਡਸਟਰੀ ਦੇ ਲੋਕਾਂ ਦੇ ਵੱਲੋਂ ਉਸਦਾ ਕਰੀਅਰ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਤਾਂ ਨੌਂ ਸਾਲਾਂ ਬਾਅਦ ਜਦੋਂ ਉਸਦਾ ਗਾਣਾ ਦੁਬਾਰਾ ਵਾਇਰਲ ਹੋ ਜਾਂਦਾ ਹੈ ਕਾਲੀ ਐਕਟਿਵਾ, ਤਾਂ ਉਸ ਤੋਂ ਬਾਅਦ ਉਸਨੂੰ ਸ਼ੋਅ ਮਿਲਣੇ ਵੀ ਸ਼ੁਰੂ ਹੁੰਦੇ ਨੇ। ਉਸ ਤੋਂ ਬਾਅਦ ਲਗਾਤਾਰ ਉਸਨੂੰ ਬੁਲਾਇਆ ਵੀ ਜਾਂਦਾ ਹੈ। ਪਰ ਇਹ ਐਡਮਿੰਟਨ ਦੇ ਵਿੱਚ ਸ਼ੋਅ ਸੀ ਔਰ ਜਿੱਥੇ ਆ ਪੂਰਾ ਜਦੋਂ ਉਹ ਪਹੁੰਚਦੀ ਹੈ ਗਾਉਣ ਲਈ ਤਾਂ ਪੂਰਾ ਡਰਾਮੈਟਿਕ ਮਾਹੌਲ ਹੋ ਜਾਂਦਾ ਹੈ, ਪੂਰਾ ਉਸ ਦੇ ਨਾਲ ਬਦਸਲੂਕੀ ਵੀ ਪ੍ਰਮੋਟਰਾਂ ਦੇ ਵੱਲੋਂ ਕੀਤੀ ਜਾਂਦੀ ਹੈ। ਪ੍ਰਮੋਟਰ ਬੀਬੀ ਵੱਲੋਂ ਵੀ ਜਿਸ ਤਰੀਕੇ ਦੇ ਨਾਲ ਸਟੇਜ ਤੇ ਖੜ੍ਹ ਕੇ ਉਸ ਨੂੰ ਚੇਤਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਲੇਟ ਆਏ ਹੋ ਜਾਂ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਤੁਹਾਡੇ ਵੱਲੋਂ ਇਹ ਸਾਰੀ ਗਲਤੀ ਕੀਤੀ ਗਈ ਹੈ, ਜਾਂ ਉਹਨਾਂ ਦੇ ਸਿਰ ਪੂਰਾ ਭਾਂਡਾ ਫੋੜਿਆ ਜਾਂਦਾ ਹੈ ਲੇਟ ਆਉਣ ਦਾ। ਤਾਂ ਇਸ ਗੱਲ ਤੇ ਭੜਕਦੀ ਹੋਈ ਨਜ਼ਰ ਆਈ ਰੁਪਿੰਦਰ ਹਾਂਡਾ ਔਰ ਉੱਥੋਂ ਮਾਈਕ ਸੁੱਟ ਕੇ ਭੱਜ ਜਾਂਦੀ। ਹਾਲਾਂਕਿ ਪ੍ਰਮੋਟਰ ਬੀਬੀ ਤੇ ਉਸਦਾ ਪਤੀ ਪਿੱਛੇ ਭੱਜਦੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੇ ਰੁਪਿੰਦਰ ਹਾਂਡਾ ਦੀਆਂ ਅੰਦਰਲੀਆਂ ਉਹ ਵੀਡੀਓ ਵੀ ਸਾਹਮਣੇ ਆਈਆਂ ਜਿੱਥੇ ਸਿਰ ਤੇ ਹੱਥ ਮਾਰਦੀ ਹੋਈ ਨਜ਼ਰ ਆਉਂਦੀ ਹੈ। ਪੂਰੀ ਤਰ੍ਹਾਂ ਪੈਨਿਕ ਉੱਥੇ ਕਰ ਚੁੱਕੀ ਸੀ ਰੁਪਿੰਦਰ ਹਾਂਡਾ ਔਰ ਬਾਅਦ ਦੇ ਵਿੱਚ ਉੱਥੋਂ ਪਰਫਾਰਮ ਕਰਨ ਤੋਂ ਬਾਅਦ ਉੱਥੋਂ ਨਿਕਲ ਜਾਂਦੀ ਹੈ। ਔਰ ਇਹ ਲਗਾਤਾਰ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਇੱਕ ਉਹ ਵੀਡੀਓ ਵੀ ਵਾਇਰਲ ਹੋਈ ਜਿਹਦੇ ਵਿੱਚ ਰੁਪਿੰਦਰ ਹਾਂਡਾ ਦੇ ਹੱਕ ਦੇ ਵਿੱਚ ਵੀ ਕੁਝ ਬੀਬੀਆਂ ਸਾਹਮਣੇ ਆਉਂਦੀਆਂ ਨੇ ਔਰ ਉਹਨਾਂ ਦੇ ਵੱਲੋਂ ਰੁਪਿੰਦਰ ਹਾਂਡਾ ਦਾ ਸਾਥ ਵੀ ਦਿੱਤਾ ਜਾਂਦਾ ਹੈ। ਹਾਲਾਂਕਿ ਉਹਨਾਂ ਦੇ ਹੱਥੋਂ ਵੀ ਮਾਈਕ ਖੋਹਣ ਦੀ ਕੋਸ਼ਿਸ਼ ਪ੍ਰਮੋਟਰਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਫਿਲਹਾਲ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਇਸ ਘਟਨਾ ਦੀ ਦਿਖਾ ਦਿੰਦੇ ਹਾਂ ਜੋ ਕਲੀਅਰ ਵੀਡੀਓ ਹੈ ਔਰ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ ਰੁਪਿੰਦਰ ਹਾਂਡਾ ਦੇ ਐਡਮਿੰਟਨ ਸ਼ੋਅ ਦੀ। ਲਗਾਤਾਰ ਇਸ ਸ਼ੋਅ ਨੂੰ ਲੈ ਕੇ ਜੋ ਵਿਵਾਦ ਬਣਿਆ ਹੋਇਆ ਤਾਂ ਪਿਕਚਰ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਸ ਦੀ ਗਲਤੀ ਸੀ ਜਾਂ ਕਿਸ ਦੀ ਨਹੀਂ ਸੀ ਇਹ ਤਾਂ ਪ੍ਰਮੋਟਰ ਜਾਣਦੇ ਨੇ ਜਾਂ ਫਿਰ ਰੁਪਿੰਦਰ ਹਾਂਡਾ ਜਾਣਦੀ ਹੈ। ਪਰ ਲਗਾਤਾਰ ਸਪੋਰਟ ਵੀ ਰੁਪਿੰਦਰ ਹਾਂਡਾ ਦੀ ਕੀਤੀ ਜਾ ਰਹੀ ਹੈ। ਕਲਾਕਾਰ ਵੀ ਕੁਝ ਸਪੋਰਟ ਦੇ ਵਿੱਚ ਉਤਰੇ ਨੇ ਔਰ ਸ਼ਾਬਾਸ਼ੀ ਵੀ ਰੁਪਿੰਦਰ ਹਾਂਡਾ ਨੂੰ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਇੰਨਾ ਵਿਵਾਦ ਹੋ ਗਿਆ, ਜਦੋਂ ਪ੍ਰਮੋਟਰਾਂ ਦੇ ਵੱਲੋਂ ਇੰਨੀ ਬਦਸਲੂਕੀ ਕੀਤੀ ਗਈ, ਤਾਂ ਉਸ ਤੋਂ ਬਾਅਦ ਵੀ ਰੁਪਿੰਦਰ ਹਾਂਡਾ ਉੱਥੇ ਪਰਫਾਰਮ ਕਰਕੇ ਜਾਂਦੀ ਹੈ। ਤਕਰੀਬਨ ਡੇਢ ਘੰਟਾ ਉਸਦੇ ਵੱਲੋਂ ਪਰਫਾਰਮੈਂਸ ਦਿੱਤੀ ਜਾਂਦੀ ਹੈ। ਤਾਂ ਫਿਲਹਾਲ ਇੱਕ ਹੋਰ ਵੀਡੀਓ ਜੋ ਸਾਹਮਣੇ ਆਈ ਹੈ, ਤੁਹਾਨੂੰ ਉਹ ਦਿਖਾ ਦਿੰਦੇ ਹਾਂ।
ਮੈਂ ਮੈਂ ਇਹਦੇ 'ਚ ਫਿਰ ਵੀ ਕਰੈਕਸ਼ਨ ਦਊਂਗੀ, ਕਿਸੇ ਦੀ ਗਲਤੀ ਨਹੀਂ ਹੈ। ਮੇਰੇ ਕੈਲਗਰੀ ਵਾਲੇ ਪ੍ਰਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਹੈ। ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਹਾਂ, ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਹਾਂ, ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਖੜੀ। ਔਰ ਦੂਜੀ ਗੱਲ, ਮੇਰੀ ਸਾਰਿਆਂ ਨਾਲ ਭੈਣਾਂ ਮੇਰੀਆਂ, ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਹੋ ਤੁਸੀਂ, ਜੇ ਤੁਸੀਂ ਮੈਨੂੰ ਪਿਆਰ ਕਰਦੀਆਂ ਹੋ, ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਂ ਵੀ ਇੱਕ ਕੁੜੀ ਹਾਂ, ਤੁਸੀਂ ਵੀ ਕੁੜੀਆਂ ਹੋ, ਇਹ ਵੀ ਇੱਕ ਕੁੜੀ ਆ, ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ। ਉਹਨਾਂ ਨੇ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ। ਅਗਰ ਤੁਸੀਂ ਅੱਜ ਇੱਥੇ ਖੜੇ।